ਤੱਕੇ ਨਾ ਮਾਰੋ ਪਿੱਛੇ ਹੱਥ ਉੱਪਰ ਕਰ ਲਓ ਬਈ ਹਾਂ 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 ਬੰਦ ਲਾ ਮੈਂ ਹਾਂ ਬੰਦ ਲਾ ਮੈਂ ਡਿਫਸਨ ਹਾਂ ਅੱਛਾ ਡਿਫਸਨ ਲੈ ਕੇ ਜਾਣਗੇ ਜੀ ਹਾਂ ਉਹਨੂੰ ਗੱਲ ਕਰੀਏ ਅੱਛਾ ਗੱਲ ਕਰੀਏ ਇਹ ਸਭ ਇਹ ਕਰ ਰਹੇ ਸੈਕਿੰਡ ਇਹ ਕੀ ਉਹ ਡਾਕਟਰ ਮੇਰੇ ਨਾਲ ਕੇ आसमान नदी के सबसे साफिश के कोडल नाव है अस्थि ये ना कितना ऊंचे थोड़ी सब फैमिली टैबू के कोड ऑर्डर के फोन बनाने बाद अच्छा सबको दरदानदार सब वह शिक्षा में दिखा दियो मैं दो को दीजिए कंसीर कंफेशन एक्शन है कि सेंटर सरकार दे बदर मेरी ड्यूटी करवा दी नाल बदर वो कैंपिंग के अंदर आ सके आज ਤੁਹਾਡਾ ਉਹ ਉਹ ਦੇ ਦੇ ਜਿਸ ਕਿ ਉਹਦਾ ਸਿੱਕਾ ਨਹੀਂ ਪੜਕ। ਉਹਦੇ ਤਾਂ ਇਹ ਪ੍ਰੋਗਰਮ ਆਇਆ ਕਰਕੇ ਕਰ ਦਿੰਦੇ ਉਹਦੇ। ਇਤਨੀ ਦਿਖਾ ਦਿਓ। ਮੈਂ ਤਾਂ ਬੇਨਤੀ ਕੀਤੀ ਸੀ। ਵੀ ਤੁਹਾਨੂੰ ਪਤਾ ਹੈ ਕਿ ਕਿਵੇਂ ਕਰਾਇਆ ਸਾਡੇ ਕੋਲ ਪੂਰਾ ਹੈ। ਇਹ ਆ ਜੀ ਮੈਂ ਦਾ ਸਾਰੇ ਰੂਜਾਂ ਦਾ ਮੇਰਾ 10 ਸਾਲ ਦਾ ਤੁਹਾਡੇ ਕੋਲ ਵੱਧ ਜਰਮਾ ਮੇਰਾ ਜਿਲਾਂ ਦਾ। ਜਾਨੀ ਮੈਂ ਧਿਆਰ ਧਿਆਰ ਤੋਂ ਤੁਹਾਨੂੰ ਕੋਈ ਨਹੀਂ। ਹਾਂਜੀ ਸਰ ਜੀ ਦਾ ਅਸਲ ਚ ਅਥਾਰਟੀ ਜਿਹੜੀ ਹੈ ਨਾ ਉਹ ਜੇਲ ਅਥਾਰਟੀ ਤੋਂ ਕਿੰਨੂੰ ਬੁਲਾਉਣਾ ਨਹੀਂ ਕਿੰਨੂੰ ਬੁਲਾਉਣਾ ਬੇਸਿਕ ਰੂਮ ਦਾ ਕੌਂਸਲ ਇਹ ਅਸੀਂ ਕੋਈ ਵਿਸਕਰੂ ਵਿਸਕਰੂ ਦੀ ਗੱਲ ਕਰਦਾ ਹਾਂ ਹਾਂਜੀ ਹਾਂ ਜਿਹੜੀ ਪਰਮਿਸ਼ਨ ਹੈ ਉਹ ਕਿੰਨੂੰ ਪਰਮਿਟ ਕਰਨਾ ਉਹ ਜੇਲ ਅਥਾਰਟੀ ਤੋਂ ਲੈਣਾ ਕਿਸੇ ਹਰ ਅਥਾਰਟੀ ਦੇ ਅਧੀਨ ਵਿੱਚ ਹੀ ਫੈਮਲੀ ਜਿਹਨੂੰ ਦੇਖੇ ਫੈਮਲੀ ਦੇ ਵਿੱਚ ਜਿਹੜੀ ਉਹ ਨਾਮ ਮੈਂ ਫੈਮਲੀ ਜੀ ਆ ਨਾਮ ਫੈਮਲੀ ਆ ਪਾਰਟੀ ਵੀ ਫੈਮਲੀ ਹੈ ਰਾਜਨੀਤੀ ਮਾੜੀ ਵੀ ਦੇਖੀ ਹੈ ਗੰਦੀ ਵੀ ਦੇਖੀ ਹੈ ਪਰ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਕਿ ਇੱਕ ਪੰਜਾਬ ਦਾ ਤਿੰਨ ਵਾਰ ਦਾ ਐਮਐਲਏ ਤਿੰਨ ਵਾਰ ਦਾ ਦੋ ਵਾਰ ਦਾ ਮਨਿਸਟਰ ਜੇ ਜੇਲ੍ਹ ਚ ਵੀ ਬੰਦ ਹੈ ਤੇ ਜਿਹਨੂੰ ਕੋਈ ਮਿਲਣ ਵਾਲਾ ਆਉਂਦਾ ਆ ਉਹਦਾ ਕੋਈ ਸਾਥੀ ਆਉਂਦਾ ਆ ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਆਏ ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ ਤੇ ਇੱਥੇ ਵੀ ਬਿਨਾ ਕਿਸੇ ਕਾਰਨ ਤੋਂ ਕਤਤਾਂ ਕੀਤੀਆਂ ਜਾ ਰਹੀਆਂ ਨੇ ਅੜਚਨਾ ਡਾਈਆਂ ਜਾ ਰਹੀਆਂ ਨੇ ਔਰ ਮੈਂ ਤੁਹਾਡੇ ਸਾਹਮਣੇ ਹੀ ਆ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ ਕਿਉਂਕਿ ਜਿੰਨਾ ਕ ਮੈਂ ਜਾਣਦਾ ਆ ਜੇਲ੍ਹ ਦੇ ਨਿਯਮ ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ ਇਹ ਕੇਵਲ ਤੇ ਕੇਵਲ ਜੇਲ੍ਹ ਅਥਾਰਟੀ ਦੀ ਹੈ ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ੍ਹ ਅਥਾਰਟੀ ਜਿੰਨੂੰ ਮਰਜ਼ੀ ਪਰਮਿਟ ਕਰ ਸਕਦੀ ਹੈ ਪਰ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅੱਜ ਇੱਥੇ ਮੈਨੂੰ ਰਿਫਿਊਜ਼ ਕੀਤਾ ਗਿਆ ਆ ਇਹ ਵਿਚਾਰੇ ਡਿਪਟੀ ਸਟੂਡੈਂਟ ਵੱਲੋਂ ਨੇ ਕੀਤਾ ਗਿਆ ਇਹ ਜਿਹੜੇ ਦਿੱਲੀ ਬੈਠੇ ਆ ਨਾ ਜਾਂ ਦਿੱਲੀ ਵਾਲੇ ਪੰਜਾਬ 'ਚ ਬੈਠੇ ਆ ਨਾ ਜਾਂ ਕੇਦਰੀਵਾਲ ਜਿਹੜਾ ਆ ਜਾਂ ਉਹਦੀ ਟੀਮ ਜਿਹੜੀ ਹੈ ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਚਲੋ ਅਸੀਂ ਨਿਰਾਸ਼ ਹੋ ਕੇ ਚੱਲੇ ਜੀ ਕਰਦਾ ਐ ਸੱਜਣ ਨੂੰ ਮਿਲਣ ਨੂੰ ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਕਿ ਉਹ ਪ੍ਰਵਾਹ ਕਰਨ ਵਾਲਾ ਉਹ ਧਾਕੜ ਜੱਟ ਐ ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਏ ਕਿ ਮੈਂ ਪਹਿਲਾਂ ਨਹੀਂ ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਆਗੂਤੋਂ ਹੋ ਕੇ ਗਏ ਨੇ ਜਿਨ੍ਹਾਂ ਨੂੰ ਖਾਲੀ ਹੱਥ ਹੀ ਮੋੜਿਆ ਗਿਆ ਆ ਪਰ ਇਹ ਮਾੜੀ ਗੱਲ ਸਾਡੇ ਮੁੱਖ ਮੰਤਰੀ ਜ਼ਰੂਰ ਪੰਜਾਬ ਦੇ ਨੇ ਪਰ ਉਹ ਕੱਟ ਪੁਤਲੀ ਉਹਨਾਂ ਦੇ ਵਸਤੀ ਗੱਲ ਨਹੀਂ ਗਈ ਨਾ ਉਹਨਾਂ ਨੂੰ ਹੁਣ ਤੇ ਹੁਣ ਤੇ ਲੰਬਾ ਤੇਨ ਨੂੰ ਮਜੀ ਨਹੀਂ ਕਰਦਾ ਉਹਦੇ ਤੇ ਕਈ ਵਾਰ ਤਰਸ ਜਾ ਵੀ ਆਉਂਦਾ ਕਿ ਗੁਰੂਵਾ ਤੇਰੇ ਨਾਲ ਜਿਹੜੀ ਹੋਣਦੀ ਹੈ ਹੋ ਸਕਦਾ ਹੈ ਕਿ ਕਿਸੇ ਦਫਤਰ ਦਾ ਤਗੜੇ ਦਫਤਰ ਦਾ ਜਿਹੜਾ ਚਪੜਾਸੀ ਉਹ ਵੀ ਜਿਆਦਾ ਜੁਰਤ ਰੱਖਦਾ ਹੋਵੇ ਆਪਦੇ ਬੌਸ ਨੂੰ ਕਿਤੇ ਕਹਿ ਦਿੰਦਾ ਹੋਵੇ ਨਹੀਂ ਸਾਹਿਬ ਆ ਤੂੰ ਗਲਤ ਕਹਿ ਰਿਹਾ ਗੁਰੂਆ ਤੂੰ ਮੁੱਖ ਮੰਤਰੀ ਹੈ ਤੇ ਤੇਰੇ ਸਾਹਮਣੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਆ ਤੇਰੇ ਸਾਹਮਣੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਆ ਤੇ ਤੂੰ ਉੱਥੇ ਵੀ ਅਜੇ ਵੀ ਕੇਜਰੀਵਾਲ ਸਾਹਿਬ ਬਹੁਤ ਸਿਆਣੇ ਆ ਜੀ ਬੜੀ ਉਹਨਾਂ ਦੀ ਗੱਲ ਹੈ ਜੀ ਬੜੀ ਦੇਣ ਹੈ ਸ਼ਰਮ ਆਉਂਦੀ ਹੈ। ਉਹ ਸੁਖਬੀਰ ਸਿੰਘ ਦੇ ਪੈਸੇ ਵੰਡਣ ਤੇ ਗੈਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਗੁਰਬਾਣੀ ਵੇਚਦੇ ਨੇ ਉਹਦੇ ਪੈਸੇ ਨਹੀਂ ਇਹਨਾਂ ਹੋਣਾ। ਸਿੱਧੇ ਪੁੱਤ ਸਾਹਿਬ ਲਾ ਰਹੇ। ਦੇਖੋ ਪਤਾ ਗੱਲ ਕੀ ਹੈ। ਇੱਥੇ ਗਲਤ ਮੂੰਹ ਜਿਹੜੀ ਮੈਂ ਮਰਜ਼ੀ ਕੋ ਕੱਢ ਕੱਢ ਦੇਣਾ। ਗੱਲ ਤੇ ਸਾਬਤ ਕਰਨੀ ਹੁੰਦੀ ਹੈ। ਠੀਕ ਹੈ। ਤੇ ਇੱਥੇ ਕੋਈ ਦਰਾਵਾ ਨਹੀਂ ਗਿਆ ਕਿ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਾ ਕੱਲ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ। ਉਹਨਾਂ ਕਹਿੰਦੇ ਕਿ ਮੇਰਾ ਚੈਲੰਜ ਹੈ। ਵੀ ਸਾਬਤ ਕਰੋ। ਦੂਜੀ ਗੱਲ ਰਹੇਗੀ ਕਿ ਉਹਨਾਂ ਕਹਿੰਦੇ ਕਿ ਇਸ ਕੰਮ ਤੇ ਨਾਮ ਸਿਆਹਤ ਕਰਨਾ ਚਾਹਣਾ ਹੈ ਹਰੇਕ ਨੂੰ ਬੇਨਤੀ ਕਰਦਾ ਆ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ ਜਿੰਨੀ ਵੀ ਕਿਸੇ ਦੀ ਸਮਰੱਥਾ ਆ ਕਿਸੇ ਦੀ 1000 ਦੀ ਹੈ ਕਿਸੇ ਦੀ 10000 ਦੀ ਹੈ ਕਿਸੇ ਦੀ 1 ਲੱਖ ਦੀ ਹੈ ਕਿਸੇ ਦੀ ਕਰੋੜ ਦੀ ਹੈ ਉਹ ਆਪਣੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ ਜੇ ਮੈਂ ਜੇ ਮੈਂ ਇਹ ਕਹਿ ਦਵਾਂ ਕਿ ਸਰਦਾਰ ਹਰਪ੍ਰੀਤ ਸਿੰਘ ਵੈ ਮੈਂ ਮੈਂ ਤੁਹਾਨੂੰ ਨੀਟਾ ਹੀ ਕਹੀਨਾ ਹਾਂਜੀ ਤੇ ਹਾਂਜੀ ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ ਇਹਨਾਂ ਨੂੰ ਪੁਸ਼ਪੀ ਸਾਰੀ ਗਮਰ ਕੀਤਾ ਕੀ ਜੇ ਹਾਂਜੀ ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰਤ ਆਉਦੇ ਨੇ ਕੌਮ ਦੇ ਸਭ ਤੋਂ ਸਤਿਕਾਰਤ ਆਉਦੇ ਨੇ ਗ੍ਰੰਥੀ ਹੋਣਾ ਜਥੇਦਾਰ ਹੋਣਾ ਤੇ ਇਕੱਠੇ ਕਾਦੇ ਵਾਸਤੇ ਕੀਤੇ ਜੇ ਲਫਾਵੇ ਕਿੱਥੋਂ ਕਿੱਥੋਂ ਕੀਤੇ ਜੀ ਕੁਝ ਕੌਮ ਦਾ ਸਵਾਰਿਆ ਜੀ ਹਾਂਜੀ ਕੌਮ ਦੇ ਲੋਕਾਂ ਦੀ ਸ਼ਰਧਾ ਦਾ ਸਤਕਾਰ ਦਾ ਤੁਸੀਂ ਇੰਨੀ ਜਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ ਉਂਗਲਾ ਤੁਸੀਂ ਦੂਜਿਆਂ ਦੇ ਚੱਕਦੇ ਜੀ ਤੇ ਬਾਕੀ ਤੇ ਗੱਲਾਂ ਕਿਹੜੀਆਂ ਕਰਨੀਆਂ ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ ਕਿਹੜੀਆਂ ਕਿਹੜੀਆਂ ਖੇਡਾਂ ਆ ਉਸਪਾਸੇ ਨਾ ਪਈ ਇਹ ਬੀਬੀ ਫੁਰੂਕੀ ਹੜਪੀੜ ਦੇ ਜਿਹੜੇ ਕਿਸਾਨ ਨੇ ਉਹਨਾਂ ਤੱਕ ਸੀਡ ਨਹੀਂ ਪਹੁੰਚ ਰਿਆ ਉਹਨਾਂ ਦੀ ਮੰਗ ਸੀ ਜਿਸ ਤਰ੍ਹਾਂ ਸਰਕਾਰ ਤਾ ਹਲੇ ਤੱਕ ਮੀਟਿੰਗ ਨਹੀਂ ਕੀਤੀ ਕੋਈ ਖੇਤੀਬਾੜੀ ਮੰਤਰੀ ਨੇ ਥੋਣੇ ਵਾਦਾ ਕੀਤਾ ਸੀ ਵੀ ਉਹਨਾਂ ਤੱਕ ਅਸੀਂ ਸੀਡ ਪਹੁੰਚਾਵਾਂਗੇ ਜਿਹੜਾ ਕਨਕ ਦਾ ਉਹਨਾਂ ਨੇ ਵੇਚਣਾ ਕੀ ਤਿਆਰੀ ਆਕਾਲੀ ਦਲ ਦੀ ਤਿਆਰੀ ਤੇ ਸਰਕਾਰ ਇਸ ਤੇ ਕਿਉਂ ਨਹੀਂ ਹਲੇ ਤੱਕ ਕੋਈ ਕਾਰਵਾਈ ਕੀਤੀ ਕਿ ਮੈਂ ਬੇਨਤੀ ਕਰਾਂ ਜੀ ਕਿਸੇ ਮੰਤਰੀ ਨੂੰ ਸੌਂ ਖਵਾ ਕੇ ਪੁੱਛ ਲਿਆ ਜੀ ਤੇਰੇ ਵੱਸ ਕੁਛ ਹੈਗਾ ਤੇਰੇ ਵੱਸ ਕੁਛ ਹੈਗਾ ਏ ਮੇਰੇ ਖਿਆਲ ਕਿ ਕਿਸੇ ਕਲਰਕ ਦੀ ਬਦਲੀ ਨਹੀਂ ਕਰ ਸਕਦੇ ਤੂੰ ਹੀ ਸੀਟ ਦੀਆਂ ਗੱਲਾਂ ਕਰਦੇ ਫਿਰਦੇ ਜੀ ਹਾਂਜੀ ਤੇ ਮੇਰਾ ਖਿਆਲ ਹੈ ਕਿ ਉਹ ਵਿਚਾਰਾ ਚੰਗਾ ਪੜਾ ਹੁੰਦਾ ਸੀ ਸਾਡਾ ਕੁੜੀਆਂ ਸਾਹਿਬ ਸਾਡਾ ਵੀ ਉਸ ਪਰਿਵਾਰ ਦਾ ਮੇਰੀ ਬੜੀ ਪੁਰਾਣੀ ਸਾਹਜ ਹੈ ਜੈਦਰ ਜਗਦੇਵ ਸਿੰਘ ਕੁੜੀਆਂ ਵੇਲੇ ਤੋਂ ਉਹ ਵਿਚਾਰਾ ਬੌਰੋਜਾ ਫਿਰਦਾ ਕੁੜੀਆਂ ਸਾਹਿਬ ਚੰਗਾ ਪੜਾ ਬੰਦਾ ਸੀਗਾ ਹਾਂਜੀ ਉਹ ਕੌਮਲਾ ਜੇ ਫਿਰਦਾ ਕਿ ਮੈਂ ਕਿੱਥੇ ਫਸ ਗਿਆ ਤੇ ਉਹ ਵਿਚਾਰਾ ਸੀਟ ਕਿੱਥੋਂ ਦੇ ਲੇਗਾ ਹਾਂ 4 ਲੱਖ ਰਕਬਾ ਖਰਾਬ ਹੋਇਆ 1 ਲੱਖ ਰਕਬੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਸੀਡ ਦੇ ਰਿਹਾ ਹੈ ਬੀਜ ਦੇ ਰਿਹਾ ਹੈ 1 ਲੱਖ ਏਕੜ ਵਾਸਤੇ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸੀਡ ਦੇ ਰਹੀ ਹੈ ਔਰ ਵਹਾਈ ਵਾਸਤੇ ਵੀ ਉਹਦੀ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਭੌਂਕੇ ਜਿਹੜਾ ਆ ਉਹ ਸਸਬੀਰ ਸਿੰਘ ਬਾਦਲ ਹੋਣਾ ਨੇ ਐਲਾਨ ਕੀਤਾ ਕਿ ਤੇਲ ਵੀ ਦੇਵਾਂਗੇ ਬੀਜ ਵੀ ਦੇਵਾਂਗੇ ਮੇਰਾ ਖਿਆਲ ਹੈ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਉਹ ਖਾਦ ਵੀ ਦੇਣਗੇ ਅਕਾਲੀ ਦਲ ਬੀਜਪੀ ਇੱਕ ਮੰਚ ਤੇ ਹੋ ਸਕਦੀ ਹੈ ਇਕੱਠੇ ਦੇਖੋ ਇਹ ਤੇ ਸ਼੍ਰੋਮਣੀ ਕਾਲੀਦਾਵ ਦੀ ਲੀਡਰਸ਼ਿਪ ਜਾਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਉਹੀ ਦੱਸ ਸਕਦੇ ਆ ਨਾ ਤੇ ਮੇਰੇ ਬਿਆਨ ਦੇ ਨਾਲ ਇਕੱਠੇ ਹੋਣੇ ਆ ਨਾ ਮੇਰੇ ਬਿਆਨ ਦੇ ਨਾਲ ਵੱਖ-ਵੱਖ ਹੋਣੇ ਆ ਹਾਂਜੀ ਤੇ ਨਾ ਇੱਕ ਮਿੰਟ ਇੱਕ ਮਿੰਟ ਮੇਰੀ ਤੁਹਾਨੂੰ ਵੀ ਕੋਈ ਸੁਣੋ ਮੇਰੀ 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 ਸੁਣ ਲਓ ਜੀ ਮੈਂ ਮੈਂ ਪਾਰਟੀ ਦਾ ਆਗੂ ਨਹੀਂਗਾ ਮੈਂ ਰੂਹ ਤੋਂ ਕਾਲੀ ਆ ਪਰ ਦੂਜੀ ਗੱਲ ਰਹਿ ਗਈ ਕਿ ਜਿਹੜਾ ਇੱਥੇ ਕੋਈ ਬਿਆਨ ਦਿੰਦਾ ਆ ਕਿ ਇਹ ਗੱਠਜੋੜ ਨਹੀਂ ਹੋ ਸਕਦਾ ਜੀ ਕੋਈ ਕਹਿੰਦਾ ਕਿ ਛੇਤੀ ਹੋਣਾ ਚਾਹੀਦਾ ਜੀ ਇਹਨਾਂ ਦੇ ਕਿਸੇ ਦੇ ਕਹਿਣ ਤੇ ਕੱਖ ਨਹੀਂ ਜੀ ਹੋਣਾ ਇੱਥੇ ਪਤਾ ਨਹੀਂ ਤੁਹਾਡੇ ਇਲਾਕੇ ਦਾ ਸੀਗਾ ਸ਼ਾਇਦ ਪਟਿਆਲੇ ਦਾ ਵਿਚਾਰਾ ਰੋਜ਼ ਬੈਠਾ ਹੁੰਦਾ ਏ ਟੀਵੀ ਤੇ ਮੋਦੀ ਸਾਹਿਬ ਹੈ ਤਾਂ ਨਾ ਮੁੱਕਣ ਹੈ ਕਾਲੇ ਕਾਨੂੰਨ ਵਾਪਸ ਨਹੀਂ ਹੋ ਸਕਦੇ ਉਹਨੇ ਪਿਓ ਦੇ ਪੁੱਤ ਨੇ ਕਿਨੂੰ ਪੁੱਛਿਆ ਹੀ ਨਹੀਂ ਸਿਰੇ ਤੜਕੇ ਉੱਠਦੇ ਮਾਫੀ ਮੰਗ ਕੇ ਉਹਨੇ ਕਾਲੇ ਕਾਨੂੰਨ ਵਾਪਸ ਲੈ ਲਏ ਜਿਸ ਦਿਨ ਉਹਨਾ ਕਰਨਾ ਹੈ ਹਾਂਜੀ ਉਹਦੋਂ ਉਹਨਾ ਨਾਂ ਤੇ ਥੜਡੇ ਨੂੰ ਕਿਨੂੰ ਪੁੱਛਣਾ ਤੇ ਨਾਂ ਕਿਹਦੇ ਕਹਿਣ ਤੇ ਕਰਨਾ ਹੈ ਹਾਂਜੀ ਤੇ ਨਾ ਸਾਡੇ ਵਾਲਿਆਂ ਨੂੰ ਸਾਡੇ ਕੰਨ ਚ ਆਵਾਜ਼ ਪਾਉਣੀ ਹੈ ਕਿ ਭਾਈ ਅਸੀਂ ਚੱਲੇ ਜੇ ਉਥੇ ਕਿਹੜੀ ਗੱਲ ਕਰਨੀ ਹੈ ਇਹਦੇ ਸਭ ਕੁਝ ਜਿਹੜਾ ਆ ਬਾਕੀ ਦੇਖੋ ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਮਦਾਈ ਨਹੀਂ ਉਹ ਆਪਣੇ ਆਪ ਚ ਇੱਕ ਰਾਜਨੀਤਿਕ ਪਾਰਟੀ ਆ ਪਰ ਪੰਜਾਬ ਦਾ ਭਲਾ ਪੰਜਾਬ ਦਾ ਵਿਕਾਸ ਇਹਨਾਂ ਦੋਨਾਂ ਦੇ ਗੱਠਜੁਟ ਦੇ ਨਾਲ ਮੈਂ ਬੜੇ ਅਫਸੋਸ ਸਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਇੱਥੇ ਜੇਲ੍ਹ 'ਚ ਰਹੇ ਤੁਸੀਂ ਵੀ ਸਾਰੇ ਦੇਖਦੇ ਰਹੇ ਹੋ ਕਿ ਇੱਥੇ ਰਾਜਾ ਦੇ ਰਾਜਾ ਬੜਿੰਗ ਵੀ ਆ ਕੇ ਮਿਲ ਜਾਂਦਾ ਰਹੇ ਸਾਧੂ ਸਿੰਘ ਨੂੰ ਤੇ ਹੋਰ ਕਈ ਮਿਨਿਸਟਰ ਸੀਗੇ ਜਿਹੜੇ ਲੁਧਿਆਣੇ ਤੋਂ ਹੋਰਾਂ ਤੋਂ ਉਹ ਸਾਰੀਆਂ ਪਾਰਟੀਆਂ ਦੇ ਜਿਹੜੇ ਇੱਥੇ ਲੋਕ ਅੰਦਰ ਜੇਲ੍ਹ 'ਚ ਰਹੇ ਨੇ ਉਹਨਾਂ ਲੋਕਾਂ ਲਈ ਸਾਰਿਆਂ ਲਈ ਛੂਟ ਸੀਗੀ ਪਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹਨਾਂ ਨੇ ਇੱਕ ਵੱਖਰੀ ਪਾਲਿਸੀ ਬਣਾਈ ਹੋਈ ਹੈ ਸੋ ਮੈਂ ਇਹ ਸਮਝਦਾ ਕਿ ਇਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਵਿਕਰਮ ਸਿੰਘ ਮਜੀਠੀਆ ਇੱਕ ਐਦਾਂ ਦੀ ਚੀਜ਼ ਹੈ ਜੇ ਮਾੜਾ ਜਿਹਾ ਵੀ ਝਲਕੀ ਉਹਦੀ ਬਾਹਰ ਆਈ ਤਾਂ ਉਹਦੀਆਂ ਮੁੱਛਾਂ ਜਿਹੜੀਆਂ ਹੈਗੀਆਂ ਨਾ ਉਹ ਤੋਂ ਡਰਦੇ ਨੇ ਸੋ ਇਹ ਮੈਂ ਮਹਿਸੂਸ ਕਰਦੇ ਆ ਕਿ ਇਹਨਾਂ ਨੂੰ ਡਰ ਜੇ ਲੱਗ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੱਗ ਰਿਹਾ ਇਹ ਬਹੁਤਾ ਚਿਰ ਚੱਲਣੀਆਂ ਨਹੀਂ ਇਹ ਜਿਹੜੀਆਂ ਜੇਲਾਂ ਬਣੀਆਂ ਨੇ ਬੰਦਿਆਂ ਵਾਸਤੇ ਬਣੀਆਂ ਨੇ ਪਰ ਜਦ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ ਇਹ ਟੋਟਲ ਦੇ ਟੋਟਲ ਜਿਹੜੇ ਲੋਕ ਜੇਲਾਂ 'ਚ ਨਜ਼ਰ ਆਉਣੇ ਆ ਤੇ ਨਵੀਆਂ ਜੇਲਾਂ ਬਣ ਤਿਆਰ ਹੋ ਰਹੀਆਂ ਉਹਨਾਂ ਦੇ ਵਿੱਚੇ ਨਜ਼ਰ ਆਉਣੇ ਨੇ ਫੇਸ ਕਰਕੇ ਮੈਂ ਸਮਝਦਾ ਕਿ ਤੱਕਾ ਦੀ ਕੋਈ ਹੱਦ ਹੁੰ ਆਰ ਪਾਰ ਦਾ ਧੱਕਾ ਕਰ ਰਹੇ ਨੇ ਸੋ ਅਸੀਂ ਬਰਦਾਸ਼ਤ ਕਰ ਰਹੇ ਆ ਪਰ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣਾ ਜਿਹੜੀ ਮੈਚ ਰੂਲਸ ਕਰਾਉਨੇ ਆ ਜੀ ਅਸੀਂ ਉਹ ਰੂਲਸ ਫਾਲ ਨਹੀਂ ਕਰਦੇ ਕਰਾ ਨਹੀਂ ਸਕਦੇ ਜਿਹੜੇ ਕੋਰਟ ਦੇ ਵੱਲੋਂ ਉਦੇਸ਼ ਆਏ ਸੀ ਕੋਈ ਨਵੇਂ ਰੂਲ ਫੋਲੋ ਕਰ ਰਹੇ ਆ ਜੀ ਅਸੀਂ ਫੋਲੋ ਕਰਦੇ ਕਿਸੇ ਨਾਲ ਮੁਲਾਕਾਤ ਬਾਹਰਲੇ ਬੰਦੇ ਨਾਲ ਨਹੀਂ ਹੋ ਸਕਦੀ ਉਹਨਾਂ ਨੇ ਐਸ ਪਰ ਰੂਲਸ ਕਿਹਾ ਸੀ ਜੀ